ਪੰਨਾ 872। ਇਹ ਗੋਂਡ ਰਾਗ ਦੇ ਵਿੱਚ ਕਬੀਰ ਭਗਤ ਦੀ ਬਾਣੀ ਚੱਲ ਰਹੀ ਆ। ਕੂਟਨ ਸੋਈ ਜੋ ਮਨ ਕੋ ਕੂਟੈ। ਜੇ ਕੁੱਟਣਾ ਕਹਿੰਦੇ ਤਾਂ ਮਨ ਨੂੰ ਕੁੱਟੋ। ਇੱਥੇ ਕੁੱਟਣ ਦੇ ਅਰਥ ਮਨ ਨੂੰ ਘੜਨ ਨਾਲ ਨੇ, ਵੀ ਮਨ ਨੂੰ ਘੜਨਾ, ਮਨ ਨੂੰ ਕੁੱਟਣਾ। ਇਹ ਅਗਲੀਆਂ ਲਾਈਨਾਂ 'ਚ ਸਮਝ ਆ ਜਾਊਗਾ ਕਿ ਕਿਉਂ। ਕੂਟਨ ਸੋਈ ਜੋ ਮਨ ਕੋ ਕੂਟੈ। ਕੁੱਟਣਾ ਉਹ ਆ ਕਹਿੰਦੇ ਜਿਹੜਾ ਮਨ ਨੂੰ ਕੁੱਟਦਾ, ਮਨ ਨੂੰ ਘੜਦਾ। ਮਨ ਕੂਟੇ ਤੋ ਜਮ ਤੇ ਛੂਟੇ। ਇਹ ਮਨ ਨੂੰ ਕੁੱਟਾਂਗੇ, ਮਨ ਨੂੰ ਘੜਾਂਗੇ ਤਾਂ ਜੰਮ ਤੋਂ ਛੁੱਟਾਂਗੇ। ਇਹ ਜੰਮ, ਇਹ ਦੁਰਮਤ ਦਾ ਗਿਆਨ, ਇਹੀ ਜੰਮ ਆ। ਕੁੱਟ ਕੁੱਟ ਮਨ ਕਸਵੱਟੀ ਲਾਵੈ। ਇਹ ਕੁੱਟ ਕੁੱਟ ਕੇ, ਘੜ ਘੜ ਕੇ ਮਨ ਨੂੰ ਕਸਵੱਟੀ 'ਤੇ ਲਾਉਣਾ, ਜਿਵੇਂ ਸੋਨੇ ਨੂੰ ਕਸਵੱਟੀ 'ਤੇ ਲਾਏ ਤੇ ਪਰਖਿਆ ਜਾਂਦਾ ਅਸਲੀ ਆ ਕਿ ਨਕਲੀ ਆ, ਉਸੇ ਤਰ੍ਹਾਂ ਇਹ ਘੜ ਘੜ ਕੇ ਮਨ ਨੂੰ ਦੇਖਣਾ ਕਿ ਇਹ ਗੁਰਮਤਿ ਦੇ ਰਾਹ 'ਤੇ ਜਾਂ ਗੁਰ ਦੀ ਸਿੱਖਿਆ 'ਤੇ ਚੱਲਦਾ। ਸੋ ਕੂਟਨ ਮੁਕਤੀ ਥਉ ਪਾਵੈ। ਇਹ ਥੱਥਾ ਬੱਬਾ ਨਹੀਂ ਹੈਗਾ। ਸੋ ਉਹ ਕੁੱਟਣਾ, ਉਹ ਘੜਨਾ ਮੁਕਤੀ ਦਾ ਸਥਾਨ ਪ੍ਰਾਪਤ ਕਰਦਾ। ਕੂਟਨ ਕਿਸੇ ਕਹੋ ਸੰਸਾਰ। ਇਹ ਕੁੱਟਣਾ ਸੰਸਾਰ ਕਿਹਨੂੰ ਕਹਿੰਦਾ? ਇਹ ਕੁੱਟਣਾ ਡਾਂਗ ਲੈ ਕੇ, ਸੋਟਾ ਲੈ ਕੇ ਕੁੱਟਣਾ ਨਹੀਂ ਹੁੰਦਾ ਹੈਗਾ। ਇੱਥੇ ਅਸੀਂ ਸਮਝਣਾ ਭੇਦ, ਕੁੱਟਣਾ ਮਨ ਨੂੰ ਘੜਨਾ ਹੁੰਦਾ। ਸਗਲ ਬੋਲਨ ਕੇ ਮਾਹੇ ਵਿਚਾਰ। ਇਹ ਸਾਰਾ ਕੁਛ ਬੋਲਣ ਦੇ ਵਿੱਚ ਹੀ ਵਿਚਾਰ ਆ। ਜਦੋਂ ਅਸੀਂ ਬੋਲਦੇ ਹਾਂ, ਉੱਥੋਂ ਹੀ ਫਰਕ ਪੈਣਾ ਸ਼ੁਰੂ ਹੋ ਜਾਂਦਾ। ਅਸੀਂ ਇਹ ਸ਼ਬਦ ਐਵੇਂ ਹੀ ਬੋਲ ਦਿੰਦੇ ਹਾਂ, ਪਰ ਇਹ ਬੋਲਣ 'ਚ ਵਿਚਾਰ ਆ, ਬੋਲਣ 'ਚ ਬਿਬੇਕ ਆ। ਜਦੋਂ ਕੋਈ ਬੋਲਦਾ, ਉਹਦੇ ਬੋਲਣ ਤੋਂ ਹੀ ਪਤਾ ਲੱਗ ਜਾਂਦਾ ਕਿ ਉਹ ਸੱਚ ਬੋਲਦਾ, ਝੂਠ ਬੋਲਦਾ, ਉਸ ਕੋਲ ਕਿੰਨਾ ਕੁ ਗਿਆਨ ਆ, ਸਿਰਫ ਬੋਲਣ ਤੋਂ। ਇਸੇ ਕਰਕੇ ਜੋ ਅੰਤਰਮੁਖੀ ਸ਼ਬਦ ਘੜੇ ਸੀਗੇ, ਅੰਮ੍ਰਿਤ ਜਾਂ ਅੰਮ੍ਰਿਤਸਰ, ਉਹਨੂੰ ਜਦੋਂ ਆਪਾਂ ਬਾਹਰ ਸ਼ਹਿਰਾਂ ਦੇ ਨਾਮ ਦੇ ਦਾਂਗੇ ਜਾਂ ਬੁੰਗਿਆਂ ਨੂੰ ਗੁਰਦੁਆਰੇ ਕਹਿਣ ਲੱਗ ਜਾਂਗੇ, ਤਾਂ ਉੱਥੇ ਹੀ ਗਿਆਨ ਦਾ ਵਿਨਾਸ਼ ਹੋ ਜਾਣਾ, ਉਲਝ ਜਾਣਾ ਸੀ ਉੱਥੇ ਹੀ। ਜੋ ਸ਼ਬਦ ਰਾਖਵੇਂ ਰੱਖੇ ਗਏ ਨੇ ਸਿਰਫ ਅੰਦਰਲੇ, ਮਤਲਬ ਅਸਲੀਅਤ ਨੂੰ ਸਮਝਾਉਣ ਲਈ, ਉਹਨਾਂ ਨੂੰ ਜਦੋਂ ਬਾਹਰ ਰੱਖ ਲਾਂਗੇ ਤਾਂ ਅੱਜ ਕਿਸੇ ਨੂੰ ਵੀ ਗੁਰਦੁਆਰਾ ਸ਼ਬਦ ਕਹਿ ਦੋ ਤਾਂ ਉਹਦੇ ਅੱਖਾਂ ਦੇ ਮੂਹਰੇ ਇਮਾਰਤ ਆਊਗੀ, ਚਿੱਟੇ ਜਿਹੇ ਰੰਗ ਦੀ ਇਮਾਰਤ ਬਣੀ, ਉੱਤੇ ਗੁੰਮਟ ਬਣਿਆ ਹੋਇਆ, ਨਿਸ਼ਾਨ ਸਾਹਿਬ ਲੱਗਿਆ ਹੋਇਆ। ਗੁਰਦੁਆਰਾ ਇਹ ਨਹੀਂ ਹੁੰਦਾ। ਗੁਰਦੁਆਰਾ ਗੁਰੂ ਦਾ ਦੁਆਰ ਹਿਰਦੇ 'ਚ ਹੁੰਦਾ। ਇਸ ਕਰਕੇ ਇਹ ਬੋਲਣ 'ਚ ਵਿਚਾਰ ਆ। ਸ਼ਬਦ ਨੇ ਜਿਹੜੇ, ਇਹ ਪੁਰਾਤਨ ਨਿਹੰਗਾਂ ਨੂੰ ਵੀ ਇਸ ਗੱਲ ਦਾ ਗਿਆਨ ਸੀਗਾ। ਉਹਨਾਂ ਨੇ ਆਪਣੀ ਬੋਲੀ ਲਹਿਦਾ ਬਣਾਤੀ ਸੀ। ਉਹਨਾਂ ਨੂੰ ਪਤਾ ਕਿ ਇਹ ਮਨ ਬੱਕਰਾ, ਇਹਦਾ ਹਲਾਲ ਕਰਨਾ, ਇਹ ਹਲਾਲ ਕਰਕੇ ਇਹਦੇ ਵਿੱਚ ਲੋਭ ਲਾਲਚ ਕੱਢਣਾ। ਇਸ ਕਰਕੇ ਉਹ ਮਨ ਨੂੰ ਬੱਕਰਾ ਕਹਿੰਦੇ ਨੇ। ਇਸ ਕਰਕੇ ਜਿਹੜਾ ਬਾਹਰ ਦੁਨੀਆ ਦੇ ਵਿੱਚ ਬੱਕਰਾ, ਉਹਨੂੰ ਬੱਕਰਾ ਕਹਿੰਦੇ ਹੀ ਨਹੀਂ, ਉਹਨੂੰ ਉਹ ਚਟੰਗਾ ਕਹਿੰਦੇ ਨੇ, ਚਾਰ ਟੰਗਾਂ ਵਾਲਾ।
ਉਹਨਾਂ ਨੂੰ ਪਤਾ ਕਿ ਬੋਲਾ ਗੁਰਬਾਣੀ ਦੇ ਵਿੱਚ ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਵੀ ਜਿਹੜਾ ਮਾਇਆ ਧਾਰੀ ਹੁੰਦਾ, ਮਾਇਆ ਪਿੱਛੇ ਲੱਗਿਆ ਹੋਇਆ, ਉਹ ਅੰਨ੍ਹਾ, ਉਹਨੂੰ ਸੱਚਾਈ ਦਾ ਗਿਆਨ ਨਹੀਂ ਗਾ, ਉਹਨੂੰ ਨਾ ਕੁਛ ਸੱਚ ਦਿਖ ਰਿਹਾ, ਬੋਲਾ, ਨਾ ਉਹਨੂੰ ਸੱਚ ਸੁਣ ਰਿਹਾ, ਉਹਨੂੰ ਬੋਲਾ ਕਹਿੰਦੇ ਨੇ। ਜੇ ਉਹ ਬਾਹਰ ਸੰਸਾਰ ਦੇ ਵਿੱਚ ਜਿਹਨੂੰ ਕੰਨਾਂ ਤੋਂ ਨਹੀਂ ਸੁਣਦਾ ਹੈਗਾ, ਉਹਨੂੰ ਬੋਲਾ ਕਹਿ ਦਿੰਦੇ ਤਾਂ ਉਹਨਾਂ ਨੇ ਅਲਝ ਜਾਣਾ ਸੀ। ਇਸ ਲਈ ਜਿਹੜਾ ਬਾਹਰ ਕੰਨਾਂ ਤੋਂ ਜਿਹਨੂੰ ਘੱਟ ਸੁਣਦਾ, ਉਹਨੂੰ ਉਹ ਬੋਲਾ ਨਹੀਂ ਕਹਿੰਦੇ, ਉਹਨੂੰ ਉਹ ਚੁਬਾਰੇ ਚੜ੍ਹਿਆ ਕਹਿੰਦੇ ਨੇ ਵੀ ਚੁਬਾਰੇ ਚੜ੍ਹ ਗਿਆ, ਚੁਬਾਰੇ ਚੜ੍ਹ ਗਿਆ, ਘੱਟ ਸੁਣਦਾ। ਜਿਹੜਾ ਅੱਖਾਂ ਤੋਂ ਅੰਨ੍ਹਾ, ਉਹਨੂੰ ਅੰਨ੍ਹਾ ਨਹੀਂ ਕਹਿੰਦੇ ਹੈਗੇ, ਕਿਉਂਕਿ ਗੁਰਬਾਣੀ 'ਚ ਮਾਇਆ ਧਾਰੀ ਅੰਨ੍ਹਾ, ਅੰਨ੍ਹੇ ਸੇ ਨਾ ਆਖੀਏ ਜਿਨ ਮੁਖ ਲੋਇਣ ਨਾਹਿ, ਅੰਨ੍ਹੇ ਸੇਈ ਨਾਨਕਾ ਜੋ ਖਸਮੁਖ ਉੱਥੇ ਜਾਏ। ਵੀ ਅੰਨ੍ਹੇ ਉਹ ਨਹੀਂ ਹੁੰਦੇ, ਉਹ ਨਾਨਕ ਨੇ ਵੀ ਸਮਝਾਤਾ। ਇਸ ਲਈ ਉਹ ਅੰਨ੍ਹੇ ਨੂੰ ਸੁਜਾਖਾ ਕਹਿੰਦੇ ਨੇ। ਉਹਨਾਂ ਨੇ ਆਪਣੀ ਲਹਿਦਾ ਬੋਲੀ ਬਣਾਤੀ। ਕਿਉਂ? ਕਿਉਂਕਿ ਜੇ ਉਹ ਸੰਸਾਰਿਕ ਬੋਲੀ ਜਿਹੜੀ ਬੋਲਦੇ ਨੇ ਉਹਦੇ ਵਿੱਚ ਵੀ ਉਹੀ ਅੱਖਰ ਵਰਤਣਗੇ ਤਾਂ ਉਹ ਸਾਰਾ ਗੜਬੜ ਹੋ ਜੂਗੀ ਅਰਥਾਂ ਦੀ। ਇਸ ਕਰਕੇ ਜਿਹੜੇ ਅੰਤਰਮੁਖੀ ਦੇਹ ਦੇ ਜਾਂ ਅੰਦਰਲੇ ਅਰਥ ਨੇ, ਉਹਨਾਂ ਨੂੰ ਬਾਹਰ ਦੁਨੀਆ 'ਚ ਨਹੀਂ ਵਰਤ ਸਕਦੇ। ਇਹ ਬੋਲਣ 'ਚ ਫਰਕ ਪੈ ਜਾਂਦਾ। ਸਗਲ ਬੋਲਣ ਕੇ ਮਾਹੇ ਵਿਚਾਰ, ਇਹ ਸਾਰਾ ਕੁਛ ਬੋਲਣ 'ਚ ਵਿਚਾਰ ਆ। ਜਦੋਂ ਅਸੀਂ ਸੇਮ ਸ਼ਬਦ ਵਰਤਣ ਲੱਗ ਜਾਂਗੇ ਤਾਂ ਅਸੀਂ ਗੜਬੜਾ ਜਾਵਾਂਗੇ। ਰਹਾਉ। ਨਾਚਨ ਸੋਈ ਜੋ ਮਨ ਸਿਉ ਨਾਚੇ। ਹੁਣ ਨੱਚਣਾ ਕਹਿੰਦੇ ਉਹ ਹੁੰਦਾ ਜਿਹੜਾ ਮਨ ਨਾਲ ਨੱਚਦਾ, ਮਨ ਨੂੰ ਉਹਦੇ ਹੁਕਮ 'ਤੇ ਨਚਾਉਂਦਾ। ਮਾਇਆਧਾਰੀ ਆ ਜਿਹੜਾ, ਉਹਦਾ ਮਨ ਮਨ ਦੀਆਂ ਇੱਛਾਵਾਂ ਦੇ ਇਸ਼ਾਰੇ 'ਤੇ ਨੱਚਦਾ, ਉਹਨੇ ਆਹ ਪ੍ਰਾਪਤ ਕਰਨਾ, ਉਹ ਪ੍ਰਾਪਤ ਕਰਨਾ, ਉਹ ਇਸ਼ਾਰਿਆਂ 'ਤੇ ਨੱਚਦਾ। ਜੋ ਗੁਰਮੁਖ ਆ, ਉਹਦਾ ਮਨ ਹੁਕਮ ਦੇ ਇਸ਼ਾਰਿਆਂ 'ਤੇ ਨੱਚਦਾ, ਸਤਿਗੁਰ ਦੀ ਸਿੱਖਿਆ ਦੇ ਇਸ਼ਾਰਿਆਂ 'ਤੇ। ਨਾਚਨ ਸੋਈ ਜੋ ਮਨ ਸਿਉ ਨਾਚੇ, ਜਿਹੜਾ ਮਨ ਦਾ ਨੱਚਣਾ ਹੁੰਦਾ ਉਹ ਨੱਚਣਾ ਹੁੰਦਾ। ਜਿਹੜਾ ਬਾਹਰ ਨੱਚਣਾ ਉਹਨੂੰ ਆਪਾਂ ਨੱਚਣਾ ਨਹੀਂ ਕਹਿ ਸਕਦੇ, ਉਹਦਾ ਸ਼ਬਦ ਕੋਈ ਹੋਰ ਘੜਨਾ ਪੈਣਾ, ਨਹੀਂ ਸਾਨੂੰ ਭੁਲੇਖੇ ਪੈਣਗੇ। ਜਿਹੜੇ ਹੁਣ ਧਰਮ ਦੇ ਖੇਤਰ ਦੇ ਵਿੱਚ ਨੱਚਦੇ ਨੇ, ਜਿਵੇਂ ਨਕੋਦਰ ਵਾਲੇ ਸਾਈਆਂ ਦੀ ਕੰਜਰੀ ਪੈਰਾਂ 'ਚ ਘੁੰਗਰੂ ਪਾ ਕੇ ਨੱਚਦੇ ਨੇ, ਉਹਨਾਂ ਨੇ ਅਸਲੀ ਨੱਚਣ ਦੂਆ ਜਿਹੜਾ ਸੰਸਾਰਿਕ ਨੱਚਣਾ ਉਹ ਨੱਚਣਾ ਸਮਝ ਲਿਆ ਇਸ ਭੁਲੇਖੇ ਕਰਕੇ, ਕਿਉਂਕਿ ਉਹਨੂੰ ਵੀ ਨੱਚਣਾ ਹੀ ਕਹਿੰਦੇ ਨੇ। ਉਹਨੂੰ ਠੁਮਕਾ ਕਹਿ ਸਕਦੇ ਹਾਂ ਜਾਂ ਹੋਰ ਅੱਖਰ ਵਰਤ ਸਕਦੇ ਹਾਂ। ਜੇ ਇਹ ਵਰਤੇ ਹੁੰਦੇ, ਉਹ ਬਾਹਰੀ ਸੰਸਾਰਿਕ ਦੇਹ ਨਾਲ ਨਹੀਂ ਨੱਚਦੇ, ਉਹ ਮਨ ਨਾਲ ਨੱਚਦੇ। ਇੱਥੇ ਹੀ ਗੜਬੜਾਂ ਹੋਈਆਂ ਹੋਈਆਂ ਨੇ। ਜੋ ਸਿੱਖ ਆ, ਜੋ ਗੁਰਬਾਣੀ ਖੋਜ ਵਿਚਾਰ ਕੇ ਪੜ੍ਹਦਾ, ਉਹ ਇਹ ਗੜਬੜਾਂ ਬਰੀਕੀਆਂ ਫੜ ਲੈਂਦਾ। ਗੁਰਬਾਣੀ ਉਹ ਫੜਨਾ ਸਿਖਾਉਂਦੀ ਆ, ਗੜਬੜਾਂ ਦੀ ਸਮਝ ਸਿਖਾਉਂਦੀ ਆ। ਸਾਡੇ ਕੋਲ ਇੱਕਣ ਥਾਂ ਥਾਂ 'ਤੇ ਇਹ ਨਿਸ਼ਾਨੀਆਂ ਪਈਆਂ ਨੇ, ਪੰਕਤੀਆਂ ਪਈਆਂ ਨੇ, ਜੋ ਸਾਨੂੰ ਇਹ ਸਿੱਖਿਆ ਦਿੰਦੀਆਂ ਨੇ, ਇਹ ਸਾਨੂੰ ਗੜਬੜਾਂ ਫੜਨੀਆਂ ਸਿਖਾਉਂਦੀ ਆ। ਮੁਸਲਮਾਨ ਕਿਸ ਗੱਲ 'ਤੇ ਥਿਰਕੇ ਨੇ, ਕਿਸ ਗੱਲ 'ਤੇ ਭਟਕੇ ਨੇ, ਉਹ ਵੀ ਗੱਲ ਸਿਖਾਉਂਦੀ ਆ। ਹਿੰਦੂ ਕਿਸ ਗੱਲ 'ਤੇ ਭਟਕ ਗਏ, ਉਹ ਵੀ ਗੱਲ ਸਿਖਾਉਂਦੀ ਆ।
ਜੇ ਧਿਆਨ ਨਾਲ ਸਾਰੀ ਗੁਰਬਾਣੀ ਪੜ੍ਹ ਲਾਂਗੇ ਤਾਂ ਸਾਨੂੰ ਜੋ ਸਿੱਖ ਭਟਕੇ ਹੋਏ ਨੇ, ਇਹਨਾਂ ਦਾ ਵੀ ਪਤਾ ਲੱਗ ਜਾਏਗਾ। ਇਸ ਕਰਕੇ ਗੁਰਬਾਣੀ ਨੂੰ ਖੋਜ ਵਿਚਾਰ ਕੇ ਪੜ੍ਹਨਾ ਬਹੁਤ ਜ਼ਰੂਰੀ ਆ। ਕਿਰਪਾ ਕਰਕੇ ਗੱਲ ਸਮਝੋ, ਗੁਰਬਾਣੀ ਮੱਥਾ ਟੇਕਣ ਲਈ ਨਹੀਂ ਲਿਖੀ ਗਈ, ਇਹ ਇਸ ਤੋਂ ਪੜ੍ਹ ਕੇ ਸੱਚ ਦੀ ਸਿੱਖਿਆ ਲੈਣ ਲਈ ਲਿਖੀ ਗਈ ਆ।